ਵਰਲਡ ਐਨਵਾਇਰਮੈਂਟ ਡੇ ਦੇ ਉੱਪਰ ਅੱਜ ਫਿਰੋਜ਼ਪੁਰ ਦੇ ਵਾਤਾਵਰਨ ਪ੍ਰੇਮੀਆਂ ਨੇ ਇੱਕ ਜਾਗਰੂਕਤਾ ਸਾਈਕਲ ਰੈਲੀ ਕੱਢੀ ਹੈ, ਜਿਸ ਦਾ ਮੁੱਖ ਉਦੇਸ਼ ਜਿੱਥੇ ਵਾਤਾਵਰਨ ਨੂੰ ਪ੍ਰਦੂਸ਼ਣ ਮੁਕਤ ਕਰਨਾ ਹੈ, ਉੱਥੇ ਫਿਰੋਜ਼ਪੁਰ ਦੇ ਇਲਾਕੇ ਦੇ ਲਈ ਸਤਲੁਜ ਦਰਿਆ, ਜੋ ਕਿਸੇ ਸਮੇਂ ਵਰਦਾਨ ਹੋਇਆ ਕਰਦਾ ਸੀ, ਅੱਜ ਇਹ ਪ੍ਰਦੂਸ਼ਿਤ ਪਾਣੀ ਜੋ ਕਿ ਲੋਕਾਂ ਦੇ ਲਈ ਸਰਾਪ ਬਣ ਚੁੱਕਿਆ ਹੈ। ਇਸ ਦੇ ਨਾਲ ਜਿਹੜਾ ਹੈਗਾ ਅਨੇਕਾਂ ਤਰ੍ਹਾਂ ਦੀਆਂ ਲਾ ਇਲਾਜ ਜਿਹੜੇ ਰੋਗ ਨੇ ਉਹ ਪੈਦਾ ਹੋ ਰਹੇ ਨੇ। ਇਸ ਦੇ ਲਈ ਜਿੱਥੇ ਸਮਾਜ ਨੂੰ ਜਾਗਰੂਕ ਕਰਨਾ, ਉੱਥੇ ਸਰਕਾਰ ਤੋਂ ਵੀ ਮੰਗ ਹੈ ਕਿ ਸਤਲੁਜ ਦਰਿਆ ਨੂੰ ਜਿਹੜਾ ਉਹ ਦਰਿਆ ਬਣਾਇਆ ਜਾਵੇ, ਇਸ ਦੇ ਪਾਣੀ ਨੂੰ ਸ਼ੁੱਧ ਕਰਨ ਦੇ ਲਈ ਯਤਨ ਕੀਤੇ ਜਾਣ। ਚਾਹੇ ਉਹ ਕਸੂਰ ਦੇ ਟੈਨਰੀਜ਼ ਦਾ ਕੈਮੀਕਲ ਵਾਲਾ ਪਾਣੀ ਆ ਰਿਹਾ ਹੈ, ਚਾਹੇ ਉਹ ਬੁੱਢੇ ਨਾਲੇ ਦਾ ਹੈ, ਚਾਹੇ ਕਾਲਾ ਸੰਘਿਆ ਡਰੇਨ ਦਾ ਹੈ, ਇਸ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇ ਤਾਂ ਜੋ ਮਨੁੱਖੀ ਸਿਹਤ ਦੇ ਨਾਲ ਜੋ ਖਿਲਵਾੜ ਹੋ ਰਿਹਾ ਹੈ ਉਸ ਨੂੰ ਰੋਕਿਆ ਜਾ ਸਕੇ। ਇਸੇ ਹੀ ਉਦੇਸ਼ ਦੇ ਨਾਲ ਅੱਜ ਸਤਲੁਜ ਬਚਾਓ ਵਾਤਾਵਰਨ ਬਚਾਓ ਦੇ ਨਾਮ ਦੇ ਉੱਪਰ ਜਿਹੜੀ ਇਹ ਸਾਈਕਲ ਜਾਗਰੂਕਤਾ ਰੈਲੀ ਹੈ, ਉਮੀਦ ਕਰਦੇ ਹਾਂ ਕਿ ਜਿੱਥੇ ਲੋਕਾਂ ਨੂੰ ਜਾਗਰੂਕ ਕਰੇਗੀ, ਉੱਥੇ ਸਰਕਾਰ ਤੱਕ ਵੀ ਸਾਡੀ ਮੰਗ ਜਾਏਗੀ ਕਿ ਇਹਦੇ ਲਈ ਫਿਰੋਜ਼ਪੁਰ ਇਲਾਕੇ ਦੇ ਲੋਕਾਂ ਦੀਆਂ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਲਦ ਤੋਂ ਜਲਦ ਇਹਦਾ ਹੱਲ ਕੀਤਾ ਜਾਵੇ। ਜੈ ਹਿੰਦ।
ਅੱਜ ਸਾਰੀ ਦੁਨੀਆ ਦੇ ਵਿੱਚ ਵਿਸ਼ਵ ਵਾਤਾਵਰਨ ਦਿਵਸ ਮਨਾਇਆ ਜਾ ਰਿਹਾ। ਅੱਜ ਅਸੀਂ ਸਾਰੇ ਦੋਸਤ ਜਿਹੜੇ ਆ ਇੱਥੇ ਸਤਲੁਜ ਕਿਨਾਰੇ- ਦਰਿਆ ਦੇ ਕਿਨਾਰੇ ਤੇ ਖੜ੍ਹੇ ਹਾਂ। ਸਤਲੁਜ ਦਰਿਆ ਜੋ ਕਿਸੇ ਵੇਲੇ ਸਾਰੇ ਪੰਜਾਬ ਵਾਸਤੇ ਇੱਕ ਆਰਥਿਕਤਾ ਦੇ ਜੀਵਨ ਦਾ ਆਧਾਰ ਸੀ, ਅੱਜ ਬਿਲਕੁਲ ਇੱਕ ਗੰਦੇ ਨਾਲੇ ਦੇ ਵਿੱਚ ਤਬਦੀਲ ਹੋ ਚੁੱਕਿਆ ਹੈ। ਔਰ ਇਕੱਲੇ ਸਤਲੁਜ ਦਾ ਹਾਲ ਨਹੀਂ, ਬਾਕੀ ਵੀ ਤੁਸੀਂ ਜਾਓ ਕਿਸੇ ਵੀ ਦਰਿਆ 'ਚ ਦੇਖੋ, ਸਾਰੇ ਗੰਦੇ ਹੋ ਰਹੇ ਨੇ, ਦਰਖਤ ਕੱਟੇ ਜਾ ਰਹੇ ਨੇ ਲਗਾਤਾਰ। ਉਹ ਆਪਾਂ ਅੱਜ ਗਲੋਬਲ ਵਾਰਮਿੰਗ ਦੀਆਂ ਗੱਲਾਂ ਕਰ ਰਹੇ ਹਾਂ, ਆਕਸੀਜਨ ਘਟਣ ਦੀਆਂ ਗੱਲਾਂ ਕਰਦੇ ਹਾਂ, ਉਹ ਸਾਰੇ ਲਈ ਆਪਾਂ ਖੁਦ ਜ਼ਿੰਮੇਦਾਰ ਹਾਂ। ਸਾਰਿਆਂ ਨੂੰ ਰਲ ਮਿਲ ਕੇ ਚਾਹੀਦਾ ਹੈ ਕਿ ਵਾਤਾਵਰਨ ਨੂੰ ਬਚਾਉਣ ਵਾਸਤੇ ਜਿਹੜਾ ਆਪਣੇ ਆਪਣੇ ਪੱਧਰ ਤੇ ਉਪਰਾਲੇ ਕਰਦੇ ਰਹਿਣ, ਦਰਿਆਵਾਂ ਨੂੰ ਗੰਦਾ ਨਾ ਕਰੀਏ, ਦਰਖਤਾਂ ਨੂੰ ਨਾ ਕੱਟੀਏ, ਤਾਂ ਕਿ ਜਿਹੜੇ ਆਉਣ ਵਾਲੀਆਂ ਜਨਰੇਸ਼ਨਸ ਨੇ ਉਹ ਸੁੱਖ ਦਾ ਸਾਹ ਲੈ ਸਕਣ। ਜੈ ਹਿੰਦ।
ਕਰੀਏ ਸਟਾਰਟ। ਹਾਂਜੀ। ਅੱਜ ਵਿਸ਼ਵ ਵਾਤਾਵਰਨ ਦਿਵਸ ਤੇ ਸਾਰੇ ਫਿਰੋਜ਼ਪੁਰ ਦੇ ਅਸੀਂ ਸਾਈਕਲਿਸਟ ਸਾਰੇ ਮਿੱਤਰ ਇਕੱਠੇ ਹੋ ਕੇ ਸਤਲੁਜ ਦਰਿਆ ਤੇ ਸਾਈਕਲਿੰਗ ਕਰਨ ਲਈ ਆਏ। ਅਸੀਂ ਇੱਥੇ ਰੋਜ਼ ਆਉਂਦੇ ਹਾਂ, ਪਰ ਇਹ ਜਿਹੜਾ ਦਰਿਆ ਜਿਹਨੂੰ ਸਤਲੁਜ ਦਰਿਆ ਕਿਹਾ ਜਾਂਦਾ ਸੀ, ਅੱਜ ਇਹ ਇੱਕ ਨਾਲੇ ਵਿੱਚ ਤਬਦੀਲ ਹੋ ਚੁੱਕਿਆ ਹੈ। ਪਾਕਿਸਤਾਨ ਤੋਂ ਜੋ ਲੈਦਰ ਇੰਡਸਟਰੀ ਦਾ ਗੰਦਾ ਪਾਣੀ ਹੈ, ਉਹ ਸਾਰਾ ਇਸ ਦਰਿਆ ਦੇ ਵਿੱਚ ਆ ਰਿਹਾ ਹੈਗਾ ਔਰ ਇੱਥੋਂ ਦਾ ਵਾਤਾਵਰਨ ਇੰਨਾ ਕੁ ਦੂਸ਼ਿਤ ਹੋ ਚੁੱਕਿਆ ਹੈ, ਜਿਹੜੇ ਇੱਥੋਂ ਦੇ ਵਾਸੀ ਨੇ ਉਹਨਾਂ ਦਾ ਹਵਾ 'ਚ ਸਾਹ ਲੈਣਾ ਬਹੁਤ ਔਖਾ ਹੋ ਚੁੱਕਿਆ ਹੈ। ਉਹਨਾਂ ਦੇ ਲਈ ਪੀਣ ਵਾਲਾ ਪਾਣੀ ਜਿਹੜਾ ਬਹੁਤ ਦੂਸ਼ਿਤ ਹੋ ਚੁੱਕਿਆ ਹੈਗਾ। ਅਸੀਂ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਇਸ ਦਰਿਆ ਨੂੰ ਪ੍ਰੋਪਰ ਇਹਦੀ ਮੇਨਟੇਨੈਂਸ ਕਰਕੇ ਇਹਨੂੰ ਦਰਿਆ ਵਿੱਚ ਹੀ ਰਹਿਣ ਦਿੱਤਾ ਜਾਵੇ, ਨਾ ਕਿ ਇਸ ਨੂੰ ਗੰਦਾ ਨਾਲਾ ਜਿਹੜਾ ਤਬਦੀਲ ਹੋ ਰਿਹਾ ਉਹਨੂੰ ਚੱਲਣ ਦੇਣਾ ਚਾਹੀਦਾ ਹੈਗਾ। ਸਾਡੀ ਪੁਰਜ਼ੋਰ ਅਪੀਲ ਹੈ ਫਿਰੋਜ਼ਪੁਰ ਐਡਮਿਨਿਸਟ੍ਰੇਸ਼ਨ ਨੂੰ ਵੀ, ਪੰਜਾਬ ਸਰਕਾਰ ਨੂੰ ਵੀ, ਵੀ ਇਸ ਦਰਿਆ ਵੱਲ ਜਿਹੜਾ ਬਹੁਤ ਹੀ ਤਰੀਕੇ ਨਾਲ ਧਿਆਨ ਦੇ ਕੇ ਇਹਦੀ ਮੇਨਟੇਨੈਂਸ ਕੀਤੀ ਜਾਵੇ।